ਦੂਜੀ ਗੱਲ, ਜਦੋਂ ਜਵਾਨੀ ਫੁੱਟੂਗੀ, ਜਦੋਂ ਤੁਹਾਡੇ ਮਾਂ-ਪਿਓ ਦੇ ਹੱਥੋਂ ਇਹ ਨਿਕਲ ਜਾਣਗੇ ਤੁਹਾਡੇ ਸ਼ਿਕੰਜੇ ਚੋਂ, ਫੇਰ ਇਹ ਬੱਚੇ ਸਮਾਜ ਦੀ ਬੁਰਾਈਆਂ ਤੋਂ ਆਪ ਦੀ ਮਾਨਸਿਕ ਸ਼ਕਤੀ ਕਰਕੇ ਬਚਣਗੇ, ਤੁਹਾਡੇ ਗੁਰਸਿੱਖ ਹੋਣ ਕਰਕੇ ਨਹੀਂ ਬਚਣਗੇ। ਸੋ ਇਹ ਬਹੁਤ ਜ਼ਰੂਰੀ ਹੈ, ਅਸੀਂ ਸਾਰਿਆਂ ਨੇ ਤਹੱਈਆ ਕਰਨਾ ਕਿ ਧਨੌਲੇ ਖੁਰਦ ਤੋਂ ਘੱਟੋ ਘੱਟ ਅਸੀਂ 250-300 ਬੱਚਾ ਇੱਥੇ ਗੁਰੂ ਘਰ 'ਚ 1 ਘੰਟਾ ਡੇਲੀ ਗੁਰਮਤਿ ਤੇ ਨਿਤਨੇਮ ਦੀ ਸੰਥਿਆ ਨਾਲ ਜੋੜਨਾ। ਤੁਹਾਡੇ ਗ੍ਰੰਥੀ ਸਿੰਘ ਸਾਹਿਬ ਨੂੰ ਜਿਹੜੀ ਵੀ ਚੀਜ਼ ਦੀ ਲੋੜ ਹੈ, ਮੈਂ ਕਿਹਾ ਕਿ ਅਸੀਂ ਜਾਤ ਪਾਤ ਨਹੀਂ ਦੇਖਣੀ, ਧਰਮ ਨਹੀਂ ਦੇਖਣਾ। ਜੇ ਇੱਥੇ ਬਿਹਾਰੀ ਵੀ ਵਸਦੇ ਆ, ਜੇ ਇੱਥੇ ਬਿਹਾਰੀ ਵੀ ਵਸਦੇ ਆ, ਬਿਹਾਰੀਆਂ ਦੇ ਵੀ ਬੱਚਿਆਂ ਨੂੰ ਅਸੀਂ ਦਸਤਾਰਾਂ ਬਣਾ ਕੇ, ਦਸਤਾਰਾਂ ਸਜਾ ਕੇ ਅਸੀਂ ਉਹਨਾਂ ਨੂੰ ਨਿਤਨੇਮ ਗੁਰਮਤਿ ਦੀ ਸੰਥਿਆ ਨਾਲ ਜੋੜਦੇ। ਉਹਨਾਂ ਦੇ ਪਰਿਵਾਰਾਂ 'ਚ ਵੀ ਨਸ਼ਾ ਵੜਿਆ ਹੋਇਆ। ਅਸੀਂ ਪੰਜਾਬ ਸਿਰਜ ਲਾਂਗੇ, ਅਸੀਂ ਗੁਰਸਿੱਖੀ ਸਿਰਜ ਲਾਂਗੇ, ਅਸੀਂ ਇਹਨਾਂ ਬੱਚਿਆਂ ਨੂੰ ਸੁਰੱਖਿਅਤ ਕਰ ਲਾਂਗੇ, ਇਹਨਾਂ ਬੱਚਿਆਂ ਨੂੰ ਦੁਨਿਆਵੀ ਜੀਵਨ ਲਈ ਤਿਆਰ ਕਰ ਲਾਂਗੇ, ਜਿੱਥੇ ਤੁਸੀਂ ਆਸ ਰੱਖੀ ਬੈਠੇ ਹੋ ਕਿ ਇਹ ਸਾਡਾ ਖਾਨਦਾਨ ਦਾ ਨਾਂ ਵੱਡਾ ਕਰਨਗੇ, ਇਹ ਕਰਨਗੇ, ਉਹ ਕਰਨਗੇ, ਸਾਰਾ ਕੁਝ ਹੋਊਗਾ, ਪਰ 1 ਘੰਟੇ ਦੀ ਬਾਣੀ ਜ਼ਰੂਰੀ ਹੈ। ਸੋ ਇਹ ਏਜੰਡਾ ਲੈ ਕੇ ਅਸੀਂ ਤੁਹਾਡੇ ਨਗਰ 'ਚ ਆਏ ਹਾਂ। ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਇਹ ਏਜੰਡਾ ਸਾਰਿਆਂ ਨੂੰ ਸਮਝ ਆ ਗਿਆ, ਸਾਰਿਆਂ ਨੂੰ ਆਪਦੀ ਆਪਦੀ ਜ਼ਿੰਮੇਵਾਰੀਆਂ ਸਮਝ ਆ ਗਈਆਂ ਤੇ ਇੰਨੀਆਂ ਤੁਸੀਂ ਬੇਨਤੀਆਂ ਪ੍ਰਵਾਨ ਕਰਨੀਆਂ, ਆਸ ਕਰਦਾ। ਅੱਛਾ, ਇੱਕ ਚੀਜ਼ ਦਾ ਤੁਸੀਂ ਮਾਣ ਕਰੋਗੇ, ਅਸੀਂ ਇਕੱਲੇ ਧਨੌਲੇ ਖੁਰਦ 'ਚ ਨਹੀਂ ਸ਼ੁਰੂ ਕਰ ਰਹੇ, ਅਸੀਂ ਇਸ ਜ਼ਿਲ੍ਹੇ ਦੇ 100 ਗੁਰੂ ਘਰਾਂ 'ਚ ਸ਼ੁਰੂ ਕਰ ਰਹੇ, 100। ਇਸ ਜ਼ਿਲ੍ਹੇ ਦੇ, ਬਰਨਾਲਾ ਬੜਾ ਛੋਟਾ ਜ਼ਿਲ੍ਹਾ ਹੈ, 100 ਗੁਰੂ ਘਰਾਂ 'ਚ ਇੱਕ ਇੱਕ ਗੁਰੂ ਘਰ 'ਚ ਆਪਾਂ 250 ਤੋਂ 300 ਬੱਚਾ ਭਰਤੀ ਕਰਨਾ ਹੀ ਕਰਨਾ, ਜਿਸ ਦੇ ਨਾਲ ਇਸ ਇਲਾਕੇ ਦੇ 25-30 ਹਜ਼ਾਰ ਬੱਚੇ ਗੁਰਮਤਿ ਨਿਤਨੇਮੀ ਹੋ ਜਾਣਗੇ, ਗੁਰਬਾਣੀ ਨਾਲ ਜੁੜ ਜਾਣਗੇ। ਤੇ ਤੁਸੀਂ ਸੋਚੋ ਕਿ ਮੈਂ ਸਮਝਦਾ ਕਿ ਇਹ ਕੀ ਪਤਾ 21ਵੀਂ ਸਦੀ ਦੇ ਇਤਿਹਾਸ ਦੇ ਤੁਸੀਂ ਸਾਰੇ ਮਾਲਕ ਹੀ ਨਾ ਬਣ ਜਾਓ, ਐਡੀ ਵੱਡੀ ਕਿਰਪਾ ਹੋਊਗੀ। ਸੋ ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ।